Samana ਬਲਾਕ ਪੰਚਾਇਤ ਦਫਤਰ ਦੇ ਵਿੱਚ ਸੁਪਰੀਡੈਂਟ ਰਣਜੀਤ ਸਿੰਘ ਧਰਨੇ ਤੇ ਬੈਠੇ ਤੁਸੀਂ ਦੇਖ ਰਹੇ ਹੋ। ਉਹਨਾਂ ਦਾ ਮੁੱਦਾ ਹੈ ਕਿ ਕੋਈ ਸੀ ਇੱਥੇ ਮੁਲਾਜ਼ਮ ਹੈ ਗ੍ਰਾਮ ਸੇਵਕ, ਜਿਸ ਨੇ ਉਹਨਾਂ ਕੇ ਜਾਲੀ ਸਾਈਨ ਕਰਕੇ ਉਸਨੇ ਆਪਣੇ ਡੀਡੀਪੀਓ ਤੋਂ ਦਸ ਲੱਖ ਰੁਪਏ ਮੰਡਰੇਗਾ ਕੇ ਤਹਿਤ ਇੱਕ ਨਈ ਇਮਾਰਤ ਬਣ ਰਹੀ ਹੈ ਉਸ ਦੇ ਲਈ ਮੰਗਵਾ ਲਈ ਹੈ, ਲੇਕਿਨ ਇਹਨਾਂ ਨੇ ਜਦ ਉਹਦੀ ਸ਼ਿਕਾਇਤ ਕੀਤੀ ਤਾਂ ਡੀਡੀਪੀਓ ਨੇ ਉਹ ਕੈਂਸਲ ਕਰ ਦਿੱਤੇ हैं। ਦਸ ਲੱਖ ਲੈਟਰ ਵੀ ਉਹਨਾਂ ਨੇ ਜਦ ਦਿਖਾਇਆ ਹੈ ਔਰ ਉਹਨਾਂ ਨੇ ਕਈ ਤਰ੍ਹਾਂ ਕੇ ਇੱਥੇ ਦੋਸ਼ ਲਾਏ ਵੀ ਇਸ ਦਫ਼ਤਰ ਦੇ ਵਿੱਚ ਕਈ ਤਰ੍ਹਾਂ ਦੀ ਕਰਪਸ਼ਨ ਹੋ ਰਹੀ ਹੈ। ਸਰਕਾਰ ਕਹਿੰਦੀ ਹੈ ਕਰਪਸ਼ਨ ਨੂੰ ਅਸੀਂ ਠੱਲ ਪਾ ਰਹੇ ਹਾਂ, ਲੇਕਿਨ ਇੱਥੇ ਜਾਂਚ ਹੋਣੀ ਚਾਹੀਦੀ ਹੈ। ਜੋ ਵੀ ਕਰਮਚਾਰੀ, ਜੋ ਵੀ ਅਧਿਕਾਰੀ ਕਰਪਟ ਹੈ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋ ਔਰ ਇਸ ਮਾਮਲੇ ਦੀ ਜਾਂਚ ਹੋਵੇ, ਨਹੀਂ ਤਾਂ ਇਹ ਅੰਦੋਲਨ ਔਰ ਤੇਜ਼ ਹੋਏਗਾ। ਮਰਨ ਵਰਤ ਤੇ ਬੈਠਣ ਦੀ ਵੀ ਉਹਨਾਂ ਵੱਲੋਂ ਚੇਤਾਵਨੀ ਦਿੱਤੀ ਗਈ ਹੈ। ਹੁਣ ਸਾਰਾ ਜਾਂਚ ਦਾ ਵਿੱਚ ਵਿਸ਼ਾ ਹੈ ਵੀ ਉੱਚ ਅਧਿਕਾਰੀ ਇਸ ਮਾਮਲੇ ਦੀ ਕਿਸ ਤਰ੍ਹਾਂ ਜਾਂਚ ਕਰਦੇ ਹਨ, ਆਉਣ ਵਾਲਾ ਸਮਾਂ ਦੱਸੇਗਾ। ਆਪਕਾ ਨਾਮ ਰਣਜੀਤ ਸਿੰਘ?
ਸਟੂਡੈਂਟ ਗ੍ਰੇਡ ਟੂ, ਹਾਂਜੀ, ਸਟੂਡੈਂਟ ਗ੍ਰੇਡ ਟੂ। ਸਤਾਈ ਔਰ ਅਠਾਈ ਤਰੀਕ ਨੂੰ ਮੈਂ ਔਰ ਬੀਡੀਪੀਓ ਸਾਹਿਬ ਛੁੱਟੀ ਤੇ ਸੀ।
ਨੀਚੇ ਕਰ। ਹੂੰ
ਇੱਕ ਗੁਰਤੇਜ ਸਿੰਘ ਸਾਡੇ ਉਰੇ ਲੱਗੇ ਹੋਏ ਨੇ, ਜਿਹੜੇ ਗ੍ਰਾਮ ਸੇਵਕ ਦਾ ਮੁੰਡਾ ਲੱਗਿਆ, ਜਿਹਦੀ ਫੀਲਡ ਦੇ ਵਿੱਚ ਡਿਊਟੀ ਆ।
ਹੂੰ
ਇਹਨਾਂ ਇਹਨਾਂ ਨੂੰ ਸਰ ਦੋ ਹਜ਼ਾਰ ਇੱਕੀ ਦੇ ਵਿੱਚ ਉਰੇ ਅਸੀਂ ਐਸਸੀਪੀਓ ਦੇ ਆਰਡਰ ਕਰਵਾਤੇ ਤੇ ਕਿ ਕੁਝ ਟਾਈਮ ਦੀਆਂ ਗ੍ਰਾਮ ਸੇਵਕਾਂ ਤੇ ਪੰਚਾਇਤ ਸੈਕਟਰੀ ਦੀਆਂ ਪੋਸਟਾਂ ਭਰੀਆਂ ਹੋਈਆਂ ਸੀ।
ਹੂੰ
ਉਸ ਤੋਂ ਬਾਅਦ ਸਾਡੇ ਗੁਰਤੇਜ ਸਿੰਘ ਐਸਸੀਪੀਓ ਆ ਗਏ ਨਵੇਂ, ਇਹਦੀ ਆਟੋਮੈਟਿਕਲੀ ਆਰਡਰ ਜਿਹੜੇ ਖਤਮ ਹੋ ਗਏ।
ਹੂੰ ਜੀ।
ਇਹ ਪ੍ਰੈਸ਼ਰਾਂ ਦੇ ਵਿੱਚ ਜਦੋਂ ਕਹੀਗਾ ਵੀ ਮੈਂ ਐਸਸੀਪੀਓ ਦੇ ਆਰਡਰ ਮੇਰੇ ਸਟੈਂਡ ਕਰਦੇ ਨੇ, ਜਦੋਂ ਕਿ ਆਰਡਰ ਇਹਦੇ ਖਤਮ ਹੋ ਚੁੱਕੇ।
ਹੂੰ ਹੂੰ
ਗ੍ਰਾਮ ਸੇਵਕ ਨੂੰ ਕੋਈ ਅਧਿਕਾਰ ਨਹੀਂ ਹੈਗਾ ਉੱਥੇ ਜਾ ਕੇ ਡੀਡੀਪੀਓ ਤੋਂ ਪ੍ਰਵਾਨਗੀ ਲਿਆਵੇ।
ਹੂੰ
ਇਹਨਾਂ ਨੇ ਬਿਨਾਂ ਡੀਡੀਪੀਓ ਦੀ ਗੈਰ ਹਾਜ਼ਰੀ 'ਚ ਔਰ ਮੇਰੀ ਗੈਰ ਹਾਜ਼ਰੀ 'ਚ ਇੱਕ ਲੈਟਰ ਲਿਖਤੀ ਡੀਡੀਪੀਓ ਸਾਹਿਬ ਨੂੰ ਵੀ ਸਾਨੂੰ ਨਰੇਗਾ ਭਵਨ ਲਈ ਦਸ ਲੱਖ ਰੁਪਏ ਦੀ ਹੋਰ ਰਾਸ਼ੀ ਦਿੱਤੀ ਜਾਵੇ, ਸੰਮਤੀ ਫੰਡ 'ਚੋਂ ਰਿਲੀਜ਼ ਕੀਤਾ ਜਾਵੇ।
ਹੂੰ ਹੂੰ
ਜਦੋਂ ਇਹਨਾਂ ਨੇ ਮੰਗੇ ਉਹ ਪੈਸੇ, ਡੀਡੀਪੀਓ ਸਾਹਿਬ ਨੂੰ ਕਿਸੇ ਸਿਫਾਰਸ਼ ਵੀ ਪਾਈ ਹੋਵੇ, ਹੋ ਸਕਦਾ ਕਿਸੇ ਦੀ, ਪਰੰਤੂ ਉਹਨਾਂ ਨੇ ਡੀਡੀਪੀਓ ਸਾਹਿਬ ਨੇ ਦਸ ਲੱਖ ਰੁਪਈਆ ਪ੍ਰਵਾਨਗੀ ਦਿੱਤੀ ਸੰਮਤੀ ਚੋਂ ਰਿਲੀਜ਼ ਕਰਨ ਦੀ ਪੈਸੇ।
ਹੂੰ ਜੀ। ਹੂੰ
ਜਦੋਂ ਇਹ ਮੈਨੂੰ ਆ ਕੇ ਕਹਿੰਦਾ ਜੀ ਚਲੋ ਡੀਡੀ ਸਾਹਿਬ ਨੇ ਹੁਕਮ ਕੀਤੇ ਇਹਨੂੰ ਪੰਚਾਇਤ ਸਮਿਤੀ ਦੀ ਕਾਰਵਾਈ 'ਚ ਐਂਟਰੀ ਕਰ ਦਿਓ।
ਹੂੰ ਹੂੰ ਹੂੰ
ਮੈਂ ਇਹਨਾਂ ਨੂੰ ਕਿਹਾ ਵੀ ਮੈਂ ਕਾਰਵਾਈ 'ਚ ਐਂਟਰੀ ਨਹੀਂ ਕਰੂੰਗਾ ਜਾਂ ਮੈਨੂੰ ਲਿਖਤੀ ਤੌਰ ਤੇ ਆਰਡਰ ਕਰੋ, ਕਿਉਂਕਿ ਮੈਂ ਛੁੱਟੀ ਤੇ ਰਿਹਾ, ਮੈਂ ਕਾਰਵਾਈ 'ਚ ਸਾਈਨ ਨਹੀਂ ਮਾਰ ਸਕਦਾ।
ਹੂੰ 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 ਹੂੰ
ਇਹ ਕਹਿੰਦੇ ਮੈਂ ਤੁਹਾਨੂੰ ਮਾਰਕ ਕਰਤੇ, ਵੀਡੀਓ ਸਾਹਿਬ ਕਹਿੰਦੇ ਵੀ ਮੈਂ ਤੁਹਾਨੂੰ ਮਾਰਕ ਕਰਤੇ, ਮੈਂ ਹੁਕਮ ਨਹੀਂ ਕਰੂੰਗਾ।
ਹੂੰ
ਠੀਕ ਹੈ ਜੀ। ਜਦੋਂ ਇਹਨਾਂ ਨੇ ਕਿਹਾ ਵੀ ਮੈਂ ਹੁਕਮ ਨਹੀਂ ਕਰੂੰਗਾ, ਮੈਂ ਕਿਹਾ ਵੀ ਮੈਂ ਡੀਡੀਪੀਓ ਸਾਹਿਬ ਨਾਲ ਗੱਲ ਕਰੂੰਗਾ ਕਿਉਂਕਿ ਉਹ ਸਾਡੇ ਐਡਮਿਨਿਸਟ੍ਰੇਟਰ ਨੇ ਸੰਮਤੀ ਦੇ।
ਬਿਲਕੁਲ ਜੀ।
ਜਦੋਂ ਮੈਂ ਡੀਡੀਪੀਓ ਸਾਹਿਬ ਨਾਲ ਇਸ ਮਸਲੇ ਤੇ ਗੱਲ ਕੀਤੀ ਤਾਂ ਡੀਡੀਪੀਓ ਸਾਹਿਬ ਨੂੰ ਮੈਂ ਦੱਸਿਆ ਵੀ ਚਾਲੀ ਲੱਖ ਰੁਪਏ ਆਪਾਂ ਪਹਿਲਾਂ ਹੀ ਰਿਲੀਜ਼ ਕਰ ਚੁੱਕੇ, ਬਿਲਡਿੰਗ ਅਧੂਰੀ ਆ, ਤੁਹਾਡੇ ਜਿਹੜੀ ਦਸ ਲੱਖ ਦੀ ਰੁਪਏ ਦੀ ਸੈਂਕਸ਼ਨ ਕੀਤੀ ਆ ਉਹ ਤੁਹਾਡੇ ਤੋਂ ਗਲਤ ਤਰੀਕੇ ਨਾਲ ਸੈਂਕਸ਼ਨ ਕਰਾਈ ਆ ਇਹਨਾਂ ਨੇ।
ਹੂੰ
ਡੀਡੀਪੀਓ ਸਾਹਿਬ ਨੂੰ ਜਦ ਇਸ ਮਸਲੇ ਦਾ ਧਿਆਨ ਆਇਆ, ਉਹਨਾਂ ਨੇ ਆਹ ਪੱਤਰ ਨੰਬਰ ਰਾਹੀਂ ਆਹ ਕੱਲ੍ਹ ਜਿਹੜਾ ਸੈਂਕਸ਼ਨ ਜਾਰੀ ਕੀਤਾ, ਜਿਹੜੇ ਬੰਦੇ ਨੇ ਸਾਈਨ ਮਾਰ ਕੇ ਉੱਥੋਂ ਦਸ ਲੱਖ ਰੁਪਏ ਦੀ ਡਿਮਾਂਡ ਲਿੱਤੀ ਜਾਂ ਹੋਰ ਲਿੱਤੇ ਨੇ, ਔਰ ਜਿਹੜੇ ਜਿਹੜੀ ਪ੍ਰਵਾਨਗੀ ਦਿੱਤੀ ਸੀ ਪਹਿਲਾਂ ਆਹ ਕੈਂਸਲ ਕਰਤੇ।
ਹੂੰ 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 ਕੈਂਸਲ ਕਰਤੇ, ਠੀਕ।
ਇਹਨਾਂ ਨੇ ਮੈਨੂੰ ਸਾਢੇ ਚਾਰ ਵਜੇ ਉਹ ਮੇਲ ਆ ਗਈ ਦਫ਼ਤਰ ਦੇ ਵਿੱਚ।
ਹੂੰ
ਇਹਨਾਂ ਨੇ ਮੈਨੂੰ ਦਫ਼ਤਰ ਦੇ ਅੰਦਰ ਬੁਲਾਇਆ, ਵੀਡੀਓ ਬੈਠਿਆ ਸੀ, ਗੁਰਤੇਜ ਸਿੰਘ ਬੈਠਿਆ ਸੀ ਤੇ ਸ਼ੈਰੀ ਬਾਂਸਲ ਬੈਠਿਆ ਸੀ।
ਹੂੰ
ਇਹ ਮੈਨੂੰ ਕਹਿੰਦੇ ਤੁਸੀਂ ਜਾ ਕੇ ਜੀ ਡੀਡੀਪੀਓ ਸਾਹਿਬ ਦੇ ਕੰਨ ਭਰ ਕੇ ਆਏ ਹੋ, ਤੁਸੀਂ ਉੱਥੇ ਜਾ ਕੇ ਆਏ ਹੋ। ਮੈਂ ਕਿਹਾ ਮੈਂ ਜਾ ਕੇ ਨਹੀਂ ਆਇਆ ਦਫ਼ਤਰ 'ਚ, ਮੇਰੀ ਫੋਨ ਤੇ ਗੱਲ ਹੋਈ ਆ ਬਈ ਸਰ ਤੁਸੀਂ ਸੈਂਕਸ਼ਨ ਗਲਤ ਕੀਤੀ ਆ ਜਾਂ ਠੀਕ ਕੀਤੀ ਆ, ਪਰੰਤੂ ਆਹ ਮਸਲਾ ਮੇਰਾ ਫਰਜ਼ ਆ, ਮੈਂ ਸੁਪਰਡੈਂਟ ਆ, ਦਫ਼ਤਰ ਦੇ ਵਿੱਚੋਂ ਗੌਰਮੈਂਟ ਦੀ ਚਿੱਠੀ ਕੱਢੀ ਹੋਈ ਆ ਵੀ ਜੋ ਵੀ ਲਿਖਾ ਪੜ੍ਹੀ ਹੋਣੀ ਆ ਕੁਛ ਹੋਣੀ ਆ ਸੁਪਰਡੈਂਟ ਦੀ ਨਿਗਰਾਨੀ ਹੇਠ ਹੋਣੀ ਆ।
ਹੂੰ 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 ਹੂੰ
ਜਦੋਂ ਫਾਈਨੈਂਸ਼ੀਅਲੀ ਮੈਟਰ ਹੈ, ਮੇਰਾ ਫਰਜ਼ ਸੀ ਮੇਰਾ ਡੀਡੀਪੀਓ ਦੇ ਧਿਆਨ ਚ ਲਿਆਉਣਾ, ਕਿਉਂਕਿ ਕਾਰਵਾਈ ਦੇ ਉੱਪਰ ਉਹਨਾਂ ਸਾਈਨ ਕਰਨੇ ਨੇ।
ਹੂੰ ਠੀਕ ਕਰਿਆ ਜੀ।
ਉਹ ਇਹ ਇਹ ਮੇਰੇ ਨਾਲ ਬਦਤਮੀਜ਼ੀ, ਉਹਦੇ ਜੀ ਗਲਤ ਕੰਮ ਹੁੰਦੇ ਫਲਾਣਾ ਜੀ ਢਿਮਕਾ। ਮੈਂ ਕਿਹਾ ਵੀ ਗਲਤ ਕੰਮ ਤੁਸੀਂ ਕਰਦੇ ਹੋ, ਅਸੀਂ ਤਾਂ ਕਰਦੇ ਨਹੀਂ।
ਹੂੰ
ਜੇ ਮੇਰੇ ਤੋਂ ਤੁਸੀਂ ਸਾਈਨ ਨਹੀਂ ਕਰਾਣੇ, ਮੈਂ ਚੁੱਪ ਕਰ ਜਾਂਦਾ, ਤੁਸੀਂ ਜਿੱਥੋਂ ਮਰਜ਼ੀ ਚੈੱਕ ਕਟਾ ਲਓ, ਪਰ ਪਰੰਤੂ ਜੇ ਤੁਸੀਂ ਮੇਰੇ ਤੋਂ ਕਾਰਵਾਈ ਲਿਖਵਾਓਗੇ ਤਾਂ ਮੇਰੇ ਸਾਈਨ ਹੋਣਗੇ, ਮੈਂ ਇਸ ਦੇ ਵਿੱਚ ਫਸਣਾ, ਮੈਂ ਇਹ ਮਸਲਾ ਨਹੀਂ ਕਰ ਸਕਦਾ।
ਹੂੰ ਹੂੰ
ਜੇ ਤੁਸੀਂ ਗੱਲ ਕਰਨੀ ਆ, ਇਹਦਾ ਮਸਲਾ ਜਿਹੜਾ ਆਪਾਂ ਡੀਸੀ ਸਾਹਿਬ ਤੇ ਤੇ ਏਡੀਸੀ ਸਾਹਿਬ ਦੇ ਧਿਆਨ 'ਚ ਲਈਏ, ਕਿਉਂਕਿ ਨਰੇਗਾ ਭਵਨ ਆ ਜਿਹੜਾ ਸੈਂਟਰ ਗਵਰਨਮੈਂਟ ਦੀ ਗ੍ਰਾਂਟ ਨਾਲ ਬਣ ਰਿਹਾ, ਇਹਦੇ ਜਿਹੜੇ ਕੰਟਰੋਲਿੰਗ ਅਧਿਕਾਰੀ ਨੇ ਇਸ ਟਾਈਮ ਏਡੀਸੀ ਡਿਵੈਲਪਮੈਂਟ ਤੇ ਡੀਸੀ ਸਾਹਿਬ ਨੇ, ਜ਼ਿਲ੍ਹਾ ਕੋਆਰਡੀਨੇਟਰ ਨੇ। ਇਹਨਾਂ ਨੇ ਬਹੁਤ ਬਦਤਮੀਜ਼ੀ ਨਾਲ ਗਾਲ ਗਲੋਚ ਵੀ ਕੀਤੀ ਹੈ, ਬੋਲ ਵੱਧ ਘੱਟ ਹੋਇਆ ਸਾਡੇ ਨਾਲ। ਜਦੋਂ ਜਦ ਸਾਡੀ ਜ਼ਿਆਦਾ ਉੱਚੀ ਨੀਵੀਂ ਬੋਲਣ ਲੱਗ ਗਏ ਤਾਂ ਇਹਨਾਂ ਨੇ ਸਾਰਾ ਸਟਾਫ ਸਾਡਾ ਇਕੱਠਾ ਹੋ ਕੇ ਚਲੇ ਗਿਆ। ਈਵਨ ਸਟਾਫ ਨੂੰ ਵੀ ਕਿਹਾ ਵੀ ਤੁਸੀਂ ਸਾਡੇ ਤੇ ਹਮਲਾ ਕਰਨ ਆਏ ਆ। ਇਹਨਾਂ ਨੇ ਪ੍ਰੈਸ਼ਰਾਈਜ਼ ਕਰਕੇ ਪੋਲੀਟੀਕਲ ਫੋਨ ਕਰਵਾਤੇ ਡੀਐਸਪੀ ਸਾਹਿਬ ਨੂੰ ਤੇ ਉਹ ਪੁਲਿਸ ਆ ਗਈ ਉਰੇ।
ਹੂੰ ਹੂੰ
ਪੁਲਿਸ ਵਾਲੇ ਕਹਿੰਦੇ ਵੀ ਇੱਦਾਂ ਕਰਕੇ ਮਸਲਾ, ਪੁਲਿਸ ਵਾਲੇ ਕਹਿੰਦੇ ਥੋੜਾ ਆਪਣਾ ਮਸਲਾ ਚਲੋ ਕਿਸ ਤਰ੍ਹਾਂ ਵੀ ਆ, ਪਰ ਸਾਡੇ ਤੇ ਪ੍ਰੈਸ਼ਰ ਆ ਵੀ ਤੁਹਾਨੂੰ ਸਹੀ ਲੈ ਜਾਣਾ ਪੈਣਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਜਿਹੜਾ ਪਰਚਾ ਤੁਹਾਡਾ ਮੇਰੇ ਤੇ ਬਣਦਾ ਉਹ ਮੇਰੇ ਤੋਂ ਦਿਓ।
ਹੂੰ
ਤੇ ਮੈਨੂੰ ਥਾਣੇ ਚਲੇ ਗਏ, ਅਸੀਂ ਦੋ ਘੰਟੇ ਉੱਥੇ ਨੀਅਰ ਮੇਰੀ ਹਰਾਸਮੈਂਟ ਕੀਤੀ ਇਹਨਾਂ ਨੇ, ਮੇਰਾ ਹੱਕ ਖਰਾਬ ਕੀਤਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਉੱਚ ਅਧਿਕਾਰੀਆਂ ਤੋਂ?
ਅਕਸ਼ ਮੈਂ ਮੈਂ ਉੱਚ ਅਧਿਕਾਰੀਆਂ ਦੇ ਮੰਗ ਕਰਦਾ ਵੀ ਜਿਹੜੀ ਕਰਪਸ਼ਨ ਦਾ ਇਹਨਾਂ ਨੇ ਅੱਡਾ ਬਣਾ ਰੱਖਿਆ ਵੀਡੀਓ ਦਫ਼ਤਰ ਨੂੰ, ਜਿਹੜੇ ਬੰਦਿਆਂ ਨੂੰ ਲੇਖਾਕਾਰਾਂ ਨੂੰ ਉਰੇ ਲਾਇਆ ਜਾਂਦਾ, ਉਹ ਤੇ ਦਸ ਹਜ਼ਾਰ ਰੁਪਏ ਰਿਸ਼ਵਤ ਦੇ ਕੇਸ ਦੇ ਵਿੱਚ ਵਿਜੀਲੈਂਸ ਨੇ ਫੜਿਆ ਹੋਇਆ ਵੀਡੀਓ ਨੂੰ, ਅਮਰਦੀਪ ਸਿੰਘ ਨੂੰ, ਜਿਹਦੀ ਮੇਰੇ ਕੋਲ ਐਫ ਆਈ ਆਰ ਕਾਪੀ ਆ, ਔਰ ਮਿੰਨਤਾਂ ਕਰਕੇ ਉਹ ਡੀਡੀਪੀਓ ਉਹਦੇ ਬਤੌਰ ਵੀਡੀਓ ਲੱਗਿਆ, ਜਦੋਂ ਕਿ ਉਹ ਸਾਡਾ ਜੂਨੀਅਰ ਆ, ਸੀਨੀਅਰ ਨਹੀਂ ਹੈਗਾ।
ਹੂੰ ਹੂੰ ਹੁਣ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਉਹ ਮੰਗ ਇਹ ਕਰਦੇ ਇਹੋ ਜਿਹੇ ਅਧਿਕਾਰੀ ਨੂੰ ਜਿਹੜੇ ਕਰਪਟ ਹੋਣ, ਜਦੋਂ ਕਿ ਸਰਕਾਰ ਕਹਿੰਦੀ ਅਸੀਂ ਇਮਾਨਦਾਰ ਬੰਦੇ ਰੱਖਣੇ ਨੇ, ਕਰਮਚਾਰੀ ਇਮਾਨਦਾਰ ਹੋਣੇ ਚਾਹੀਦੇ ਨੇ, ਪਰ ਇਹੋ ਜਿਹੇ ਕਰਪਟ ਬੰਦਿਆਂ ਨੂੰ ਕਿਉਂ ਲਾ ਕੇ ਸਾਡੇ ਤੋਂ ਥੋਪਿਆ ਜਾਂਦਾ? ਠੀਕ ਹੈ ਜੀ, ਇਹ ਬੰਦੇ ਸਾਡੇ ਤੋਂ ਸਾਡਾ ਅਕਸ ਖਰਾਬ ਕਰਦੇ, ਸਾਨੂੰ ਮਤਲਬ ਕਿ ਕਹਿੰਦੇ ਜਲੀਲ ਕਰਦੇ ਨੇ ਵੀ ਸਾਡੇ ਕਹੇ ਤੋਂ ਤੁਸੀਂ ਸਾਈਨ ਕਰੋ, ਅਸੀਂ ਤੁਹਾਡੇ ਸੀਨੀਅਰ ਆ।
ਠੀਕ ਹੈ, ਠੀਕ ਹੈ, ਠੀਕ। ਗਲਤ ਕੰਮ ਕਰੋ। ਓਕੇ।
ਜਦ ਕਰਦਾ ਮੇਰਾ ਇਸ ਬੰਦੇ ਨੇ ਅਕਸ ਖਰਾਬ ਕਰਿਆ ਗੁਰਤੇਜ ਸਿੰਘ, ਜਦੋਂ ਕੋਈ ਐਸਸੀਪੀ ਦਾ ਉਹਦੇ ਕੋਲ ਚਾਰਜ ਨਹੀਂ ਹੈਗਾ, ਨਾ ਕਿਸੇ ਆਰਡਰ ਵੀਡੀਓ ਦਫ਼ਤਰ ਵੱਲੋਂ ਕੀਤੇ ਗਏ, ਨਾ ਕਿਸੇ ਕਿਸੇ ਅਧਿਕਾਰੀ ਉੱਚ ਵੱਲੋਂ ਕੀਤੇ ਗਏ।
ਹੂੰ
ਔਰ ਸ਼ਹਿਰੀ ਜਿਹੜਾ ਬਾਂਸਲ ਉਰੇ ਲੱਗਿਆ ਹੋਇਆ ਜੇਈ, ਜਿਹਨੇ ਕਰਪਸ਼ਨ ਦਾ ਅੱਡਾ ਬਣਾਇਆ, ਮਾਮੇ ਦੇ ਭੱਠੇ ਨੇ ਉਹਦੇ ਇੱਟਾਂ ਕਰਾਈਆਂ ਜਾਂਦੀਆਂ ਨੇ, ਜਿੰਨੇ ਵੀ ਉਰੇ ਸੋਲਿਡ ਵੇਸਟ ਵੇਸਟ ਮੈਨੇਜਮੈਂਟ ਦੇ ਬਣਾਏ ਨੇ ਸਕਰੀਨਿੰਗ ਚੈਂਬਰ ਜੋ ਕੀਤੇ ਨੇ, ਸਾਰਾ ਮਟੀਰੀਅਲ ਉਹਦੇ ਵੱਲੋਂ ਕਰਵਾਇਆ ਗਿਆ ਜਿੰਨਾ ਵੀ ਆ, ਸਿਰਫ ਥੋਪ ਕੇ ਡਰਾ ਕੇ ਸਰਪੰਚਾਂ ਤੋਂ ਸਾਈਨ ਕਰਾਏ ਗਏ ਨੇ, ਡੋਂਗਲਾਂ ਗਲਤ ਵਰਤੀਆਂ ਗਈਆਂ ਨੇ। ਇਹਦੀ ਬਕਾਇਦਾ ਜਾਂਚ ਹੋਣੀ ਚਾਹੀਦੀ ਆ। ਔਰ ਹੋਰ ਵੀ ਇਸ ਤੋਂ ਵੱਡਾ ਸਕੈਂਡਲ ਇਹ ਆ, ਇਹਨਾਂ ਨੇ ਫੇਕ ਫੇਕ ਫਰਮਾਂ ਬਣਾ ਕੇ ਉਹਨਾਂ ਨੂੰ ਪੇਮੈਂਟਾਂ ਕੀਤੀਆਂ, ਉਹ ਫਰਮਾਂ ਹੁਣ ਇਹਨਾਂ ਨੇ ਕੈਂਸਲ ਕਰਵਾਈਆਂ ਨੇ, ਉਹ ਫਰਮਾਂ ਕੈਂਸਲ ਕਰਾਈਆਂ ਨੇ।
ਓਕੇ,
ਇਹ ਵੱਡਾ ਸਕੈਂਡਲ ਆ, ਬਹੁਤ ਵੱਡਾ ਇਸ ਵੀਡੀਓ ਦਫ਼ਤਰ ਦਾ, ਠੀਕ ਹੈ ਜੀ, ਜਿਹੜਾ ਕਿ ਉਜਾਗਰ ਹੋਣਾ ਚਾਹੀਦਾ ਹੈ।
ਠੀਕ, ਓਕੇ, ਠੀਕ।
ਔਰ ਇੱਕ ਹੋਰ ਬੇਨਤੀ ਆ, ਮੈਂ ਸਪਸ਼ਟ ਕਰਦਾ ਇਹ ਗੱਲ ਵੀ ਜੇਕਰ ਇਹ ਮਸਲਾ ਨਾ ਸਹੀ ਤਰੀਕੇ ਨਾਲ ਹੈਂਡਲ ਕੀਤਾ ਗਿਆ, ਮੈਂ ਮਰਨ ਵਰਤ ਤੇ ਜਾਊਂਗਾ, ਮੇਰੀ ਚਾਹੇ ਨੌਕਰੀ ਜਾਵੇ ਚਾਹੇ ਕੁਛ ਜਾਵੇ ਬਸ।
ਠੀਕ ਹੈ, ਓਕੇ।
ਮੈਂ ਕੁਲਦੀਪ ਸਿੰਘ, ਸੁਪਰਡੈਂਟ ਬਲਾਕ ਦਿੜਬਾ, ਜ਼ਿਲ੍ਹਾ ਸੰਗਰੂਰ ਤੋਂ ਜੀ।
ਹਾਂਜੀ ਜੀ।
ਤੇ ਮੈਂ ਅ, ਜ਼ਿਲ੍ਹਾ ਸੰਗਰੂਰ ਤੋਂ ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਕਰਮਚਾਰੀ ਐਸੋਸੀਏਸ਼ਨ ਦਾ ਜ਼ਿਲ੍ਹਾ ਪ੍ਰਧਾਨ ਹਾਂ। ਤੇ ਕਾ-
ਇਸ ਮੁੱਦੇ ਨੂੰ ਕਿਸ ਤਰ੍ਹਾਂ ਉਠਾ ਰਹੇ ਹੋ ਤੁਸੀਂ? ਇੱਧਰ ਇਹਨਾਂ ਨਾਲ ਧੱਕੇਸ਼ਾਹੀ ਹੋਈ ਹੈ।
ਹਾਂਜੀ, ਦੇਖੋ, ਅ, ਜਿੱਥੇ ਅ, ਕਿਤੇ ਮਤਲਬ ਇਦਾਂ ਦੀ ਕੋਈ ਧੱਕੇਸ਼ਾਹੀ ਹੁੰਦੀ ਹੈ, ਸਾਡੇ ਇਮਾਨਦਾਰ ਸਾਥੀ ਨੇ, ਬਹੁਤ ਹੀ ਅ, ਸ਼ਲਾਘਾਯੋਗ ਮਤਲਬ ਕਿ ਇਹਨਾਂ ਦਾ ਕੰਮ ਹੁੰਦਾ ਰਣਜੀਤ ਸਿੰਘ ਜੀ ਦਾ।
ਨੀਚੇ ਕਰਮਾਈ ਯਾਰ। ਹੂੰ ਮੈਂ ਕਰ ਰਿਹਾ।
ਔਰ ਜਦੋਂ ਇਹ ਰਾਤੀ ਸਾਡੇ ਮਸਲਾ ਧਿਆਨ ਦੇ ਵਿੱਚ ਆਇਆ ਤੇ ਸਾਡੀ ਸਟੇਟ ਬੋਡੀ ਨਾਲ ਗੱਲ ਹੋਈ ਤੇ ਸਟੇਟ ਲੈਵਲ ਤੇ ਅੱਜ ਮੁੱਖ ਦਫ਼ਤਰ ਵਿਖੇ ਮਾਨਯੋਗ ਡਾਇਰੈਕਟਰ ਸਾਹਿਬ ਨੂੰ ਮਿਲਣ ਦਾ ਸਾਡਾ ਪ੍ਰੋਗਰਾਮ ਹੈ।
ਮੈਂ ਦੇ ਦੂੰਗਾ। ਹੂੰ ਹੂੰ
ਇੱਥੇ ਅਸੀਂ ਅੱਜ ਰੋਸ ਧਰਨਾ ਇੱਥੋਂ ਦੇ ਕੇ ਇੱਥੋਂ ਇਸ ਮਸਲੇ ਦੀ ਜਿਹੜੀ ਕਿ ਸ਼ੁਰੂਆਤ ਕਰਨ ਲੱਗੇ ਹਾਂ। ਅਸੀਂ ਇਹੀ ਕਰਦੇ ਹਾਂ ਜੀ, ਦੇਖੋ ਇਦਾਂ ਦੇ ਜਿਹੜੇ ਕਰਪਟ ਅਧਿਕਾਰੀ ਜਿਹੜੇ ਹੈਗੇ ਨੇ ਔਰ ਜੂਨੀਅਰ, ਉਹਨਾਂ ਨੂੰ ਸਾਡੇ ਮਤਲਬ ਕਿ ਸਿਰ ਤੇ ਲਿਆ ਕੇ ਬਿਠਾ ਦਿੱਤਾ ਜਾਂਦਾ, ਜਿਹੜੇ ਕਿ ਸਾਥੋਂ ਕਿੰਨੇ ਕਿੰਨੇ ਸਾਲ ਤੇ ਸਰਵਿਸ ਦੇ ਵਿੱਚ ਜੂਨੀਅਰ ਹੁੰਦੇ ਨੇ ਤੇ ਸਾਥੋਂ ਹੇਠਲੇ ਦਰਜੇ ਦੇ ਕਰਮਚਾਰੀ ਹੁੰਦੇ ਨੇ, ਜਿਨ੍ਹਾਂ ਨੂੰ ਮਤਲਬ ਕਿ ਸਿਰਫ ਆਪਣੀ ਸੀਟ ਨੂੰ ਸੰਭਾਲਣ ਵਾਸਤੇ ਉਹ ਕਰਪਸ਼ਨ ਦਾ ਬਿਲਕੁਲ ਗੈਰ ਕਾਨੂੰਨੀ ਤੇ ਗੈਰ ਮਿਆਰੀ ਇਹ ਵਰਤਾਰਾ ਹੋਇਆ ਜੀ।
ਹੂੰ
ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਜਿਹੜੇ ਇੱਥੇ ਅਕਾਊਂਟੈਂਟ ਸਾਹਿਬ ਨੇ, ਜਿਨ੍ਹਾਂ ਨੂੰ ਵੀਡੀਓ ਦਾ ਚਾਰਜ ਦੇ ਕੇ ਲਾਇਆ, ਉਹ ਤੁਰੰਤ ਪ੍ਰਭਾਵ ਨਾਲ ਉਹਨਾਂ ਤੋਂ ਚਾਰਜ ਵਾਪਸ ਲਿਆ ਜਾਵੇ ਅਤੇ ਉਹਨਾਂ ਤੇ ਬਣਦੀ ਅਨੁਸ਼ਾਸਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇ। ਅੱਗੇ ਅੱਜ ਸਟੇਟ ਬੋਡੀ ਤੇ ਸਾਡੀ ਮੀਟਿੰਗ ਹੈਗੀ ਆ, ਉੱਥੇ ਡਾਇਰੈਕਟਰ ਸਾਹਿਬ ਨੂੰ ਮਿਲਣਾ, ਡਾਇਰੈਕਟਰ ਸਾਹਿਬ ਨੂੰ ਮੈਮੋਰੰਡਮ ਦੇਣਾ ਸੀ ਨੇ। ਉਹ ਜੇ ਕੋਈ ਐਕਸ਼ਨ ਹੁੰਦਾ ਤਾਂ ਠੀਕ ਹੈ, ਫਰਦਰ ਐਕਸ਼ਨ ਜਿਹੜਾ ਹੈਗਾ ਉਹ ਬਹੁਤ ਜਲਦੀ ਉਲੀਕ ਕੇ ਮਤਲਬ ਕਿ ਜਿਹੜਾ ਸੂਚਿਤ ਕਰ ਦਿੱਤਾ ਜਾਊ।
ਓਕੇ। ਨਾਮ ਆਪ ਜੀ ਦਾ?
ਗੁਰਤੇਜ ਸਿੰਘ ਹੈ ਜੀ, ਮੇਰੇ ਕੋਲ ਐਸਸੀਪੀਓ ਦਾ ਚਾਰਜ ਹੈ ਜੀ ਉਰੇ ਸਮਾਣੇ ਦਾ।
ਹੂੰ
ਇਹ ਸੁਪਰਡੈਂਟ ਹੈ ਜੀ, ਇਹ ਐਸਡੀਓ ਪੰਚਾਇਤੀ ਰਾਜ ਕਰਵਾ ਕੇ ਲੈ ਕੇ ਆਏ ਨੇ। ਸਾਡੇ ਤਾਂ ਸਿਰਫ ਉਹ ਕੀ ਹੈ, ਵੀਡੀਓ ਸਾਹਿਬ ਤੋਂ ਛੁੱਟੀ ਤੇ ਸੀਗੇ। ਇੱਕ ਸਿਰਫ ਕੀ ਹੈ ਵੀ ਉਹ ਪ੍ਰਬੰਧਕ ਜਿਹੜਾ ਸੀਗਾ ਵੀ ਉਹਦੇ 'ਚ ਕਹਿੰਦੇ ਵੀ ਪ੍ਰਬੰਧਕ ਲਿਖਾ ਕੇ ਉੱਥੇ ਮੌਕੇ ਤੇ ਅਸੀਂ ਗਏ ਹੋਏ ਸੀਗੇ ਤੇ ਉੱਥੇ ਉਹਨਾਂ ਨੇ ਸਿਰਫ ਇੱਕ ਲਾਈਨ ਪਵਾ ਕੇ ਤੇ ਵੀਡੀਓ ਸਾਹਿਬ ਨੂੰ ਕਰਿਆ ਵੀ ਵੀ ਆਹ ਆਪਾਂ ਲੈਟਰ ਉੱਥੇ ਉਹ ਕਰਨਾ, ਕਹਿੰਦੇ ਵੀ ਤੁਸੀਂ ਇਹਦੇ ਫਾਰ ਕਰਕੇ ਸਾਈਨ ਕਰ ਦਿਓ।
ਨਹੀਂ
ਉਦੋਂ ਬਾਅਦ ਉਹਨਾਂ ਨੇ ਸੀਨ ਕਰਤਾ, ਸੀਨ ਵਾਲੀ ਚਿੱਠੀ ਮੇਰੇ ਕੋਲ ਹੈਗੀ ਹੈ।
ਨਹੀਂ, ਜਬ ਉਹਨਾਂ ਨੇ ਓਕੇ ਕਰਤਾ, ਸਿਗਨੇਚਰ तो इसके है नहीं, उसे वो कैंसिल लेटर भी आ गए हम दोबारा।
ਹਾਂਜੀ ਹਾਂਜੀ ਹਾਂਜੀ।
हाँ, तो फिर वो तो फिर गलती हुई है ना पहला।
ਨਹੀਂ ਜੀ, ਗਲਤ ਨਹੀਂ ਹੋਇਆ ਜੀ। ਉਹ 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 ਆਪਣਾ ਐਸਡੀਓ ਪੰਚਾਇਤੀ ਰਾਜ ਹੀ ਡੀਡੀਪੀਓ ਸਾਹਿਬ ਕੋਲੇ ਗਏ ਨੇ, ਉਹਨਾਂ ਨੇ ਕਰਾ ਕੇ ਲਿਆਂਦਾ।
ਹੋਰ
ਪੰਚਾਇਤੀ ਰਾਜ ਨੂੰ ਉਹ ਜਿਹੜੀ ਆਪਣੀ ਆ ਬਿਲਡਿੰਗ ਹੈ ਜਿਹੜੀ ਹੁਣ ਉਰੇ ਬੰਦਾ ਦਬ ਗਿਆ, ਕੌਣ ਜ਼ਿੰਮੇਵਾਰ ਹੈ? ਉਹਨਾਂ ਨੇ ਆਪੇ ਪੈਸੇ ਪਵਾਏ ਨੇ ਉਧਰੋਂ ਤੇ ਉਹ ਪੰਚਾਇਤੀ ਰਾਜ ਨੂੰ ਇਹ ਪੈਸੇ ਪਏ ਨੇ। ਸਾਡਾ ਕੋਈ ਇਹਦੇ 'ਚ ਕਿਸੇ ਤਰ੍ਹਾਂ ਦਾ ਕੋਈ ਰੋਲ ਨਹੀਂ ਹੈਗਾ ਜੀ।
ਜਿਹੜੇ ਕੈਂਸਲ ਹੋਏ, ਕੈਂਸਲ ਦਾ ਤੋਂ ਬਹੁਤ ਬਹੁਤ ਵਿਸ਼ੇਸ਼ ਸਿਆਸਤ ਹੈ ਨਾ ਕੈਂਸਲ, ਜਿਹੜੇ ਜਿਹੜੇ ਕੈਂਸਲ ਹੋਏ ਉਹ
ਹੈ ਜੀ? ਨਹੀਂ, ਉਹ ਤਾਂ ਡੀਡੀਪੀਓ ਸਾਹਿਬ ਦੱਸਣਗੇ ਵੀ ਕਿਉਂ ਕਰੇ ਨੇ। ਜੇ ਉਹ ਕੋਈ ਚਿੱਠੀ ਪੱਤਰ ਜੇ ਆਪਾਂ ਗਲਤ ਕਰਤਾ ਸੀ, ਡੀਡੀਪੀਓ ਸਾਹਿਬ ਚਿੱਠੀ ਪੱਤਰ ਕੱਢਦੇ ਕੋਈ, ਉਰੋਂ ਮੰਗਾਉਂਦੇ, ਜੇ ਤਾਂ ਪ੍ਰੂਫ ਨਾ ਦਿੰਦੇ ਕੋਈ, ਫੇਰ ਉਹਨਾਂ ਦਾ ਕੈਂਸਲ ਕਰਨਾ ਬਣਦਾ ਸੀਗਾ। ਉਹਨਾਂ ਨੇ ਗਲਤ ਕਰਿਆ ਇਹ ਜਿਹੜਾ ਕੈਂਸਲ ਕਰਿਆ। ਇਸ ਕਰਕੇ ਕੋਈ ਇਹਦੇ 'ਚ ਕੋਈ ਪੱਖ ਲੁਕੋਇਆ ਨਹੀਂ ਗਿਆ, ਸਾਰਾ ਕਲੀਅਰ ਉਹਨਾਂ ਨੂੰ ਚਿੱਠੀ ਦਿੱਤੀ ਹੈ ਵੀ ਤਰਵੰਜਾ ਲੱਖ ਰੁਪਏ ਦਾ ਐਸਟੀਮੇਟ ਲੱਗਿਆ ਸੀਗਾ ਅਠਵੰਜਾ ਲੱਖ ਦਾ। ਉਸ ਤੋਂ ਬਾਅਦ ਉਹਨਾਂ ਨੇ ਅਠੱਤੀ ਲੱਖ ਰੁਪਏ ਦੇ ਉੱਤੇ ਲੱਗਿਆ, ਵੀਹ ਲੱਖ ਤੋਂ ਵੱਧ ਕੈਪ ਲੱਗ ਗਈ ਹੈ ਜਿਹੜੀ ਸਮ ਆਪਣਾ ਨਰੇਗਾ ਦੇ ਵਿੱਚੋਂ ਵੀਹ ਲੱਖ ਤੋਂ ਉੱਤੇ ਬੰਦ
ਜੇ ਡੋਂਗਲ ਡੋਂਗਲ ਦਾ ਕੀ ਰੌਲਾ ਹੈ?
ਡੋਂਗਲ ਜਿਹੜੀ
ਪੱਚੀ ਸੌ ਕੇ ਦੋ ਹਜ਼ਾਰ ਮੰਨ ਲਓ, ਕਮ- ਕਿਸ ਤਰ੍ਹਾਂ ਮਤਲਬ ਪੰਦਰਾਂ ਸੌ ਹਜ਼ਾਰ ਕੀ ਆਂਦੀ ਹੈ ਡੋਂਗਲ, ਪੱਚੀ ਪੱਚੀ ਸੌ, ਉਹ ਵੀ ਨੁਕਸਾਨ ਕ- ਲੋ- ਹੋ ਰਿਹਾ ਸਰਕਾਰ ਕੇ, ਲੋਕਾਂ ਦਾ ਹੀ ਪੈਸਾ ਹੁੰਦਾ।
ਕਿਆ ਦਾ ਜੀ?
ਡੋਂਗਲ ਦਾ ਜਿਹੜੇ ਪੱਚੀ ਰੁਪਏ
ਡੋਂਗਲ ਜਿਹੜੀ ਡੋਂਗਲ ਡੋਂਗਲ ਦਾ ਕੀ ਮੈਟਰ ਹੈ?
ਡੌਂਗਲ ਦਾ ਉਹ ਡਿਪਾਰਟਮੈਂਟ ਹੈਗਾ ਜਿਹੜਾ ਈ ਪੰਚਾਇਤ ਆ ਜੀ, ਉਹਦੇ ਬਾਰੇ ਸਾਨੂੰ ਕੋਈ ਨਾ ਅਸੀਂ ਕੋਈ ਇਸ ਤਰ੍ਹਾਂ ਦਾ ਕੋਈ ਆਪਣੇ ਕੋਲੇ ਕੋਈ ਹੈਗੀ ਹੈ।
ਠੀਕ
ਉਹ ਉਹਨਾਂ ਨੇ ਈ ਪੰਚਾਇਤ ਵਾਲਿਆਂ ਨੇ ਜਿਹੜੇ ਨਵੇਂ ਸਰਪੰਚਾਂ ਦੇ ਬਣਾਉਂਦੇ ਨੇ, ਉਹ ਡੋਂਗਲਾਂ ਦਾ ਉਹਨਾਂ ਦਾ ਉਹ ਆ ਇਸ਼ੂ ਹੈ।
ਠੀਕ।
ਹੂੰ ਜਿਹੜੇ
ਜਿਹੜਾ ਇਹ ਕਹਿ ਰਿਹਾ, ਅਸੀਂ ਨਹੀਂ ਕਹਿ ਰਹੇ,
ਐਕਸ਼ਨ
ਜਾਲੀ ਕਿਵੇਂ ਕਿਵੇਂ ਜਾਲੀ ਦਸਤਾਵੇਜ਼ ਬਣਾ ਕੇ ਤੁਸੀਂ ਫਰਮਾਂ ਬਣਾ ਰੱਖੀਆਂ।
ਇਹ ਉਹ ਇਹ ਦੋਸ਼ ਲਾ ਰਹੇ ਹੋ।
ਕੋਈ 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 ਜਾਲੀ ਦ- ਫਰਮਾਂ ਨਹੀਂ ਹੈਗੀਆਂ, ਐਗਜ਼ਿਸਟਿੰਗ ਫਰਮਾਂ ਨੇ, ਜਾ ਕੇ ਤੁਸੀਂ ਸਰਚ ਕਰ ਸਕਦੇ ਹੋ।
ਦਸਤਾਵੇਜ਼ ਫਰਮਾ ਬਣਾ ਕੇ।
ਬੇਬੁਨਿਆਦ ਦੋਸ਼ ਲਾਉਂਦਾ ਸੁਪਰਡੈਂਟ, ਸਾਰੇ ਦਫ਼ਤਰ ਦਾ ਮਾਹੌਲ ਖਰਾਬ ਕੀਤਾ ਹੋਇਆ ਇਹਨੇ ਬਿਨਾਂ ਗੱਲਬਾਤ ਤੋਂ, ਹਰ ਕੰਮ 'ਚ ਸਰਕਾਰ ਦੇ ਰੋੜਾ ਪਾਉਂਦਾ ਹੈ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.